Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕਸਬਾ ਭਿੱਖੀਵਿੰਡ, ਪਿੰਡ ਸਿੰਘਪੁਰਾ ਦੇ ਵਿੱਚ ਪਹੁੰਚੇ ਹਾਂ। ਇੱਥੇ 20 ਸਾਲ ਦੀ ਨੌਜਵਾਨ ਲੜਕੀ ਏ। ਸਰੋਤੇ, ਅੱਜ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿੱਥੇ ਅੱਜ ਕੱਲ੍ਹ ਦੀਆਂ ਜਿਹੜੀਆਂ ਨੌਜਵਾਨ ਲੜਕੀਆਂ ਨੇ, ਟਿਕਟੌਕ ਤੇ ਵੀਡੀਓ ਬਣਾਉਂਦੀਆਂ ਨੇ, ਨੱਚਦੀਆਂ ਨੇ, ਟੱਪਦੀਆਂ ਨੇ ਤੇ ਪਤਾ ਨਹੀਂ ਕਿਹੜੇ ਰਾਹ ਤੇ ਤੁਰ ਪਈਆਂ ਨੇ। ਅੱਜ ਸਿੰਘਪੁਰਾ ਦੀ ਨੌਜਵਾਨ ਲੜਕੀ ਹੈ, ਸਰਗਮਦੀਪ ਕੌਰ ਨਾਮ ਦੀ ਲੜਕੀ ਹੈ, ਜਿਹੜੀ ਕੀਰਤਨ ਕਰਦੀ ਆ ਤੇ ਦੂਜੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਕੀਰਤਨ ਵੀ ਸਿਖਾ ਰਹੀ ਹੈ। ਆਓ ਆਪਾਂ ਉਹਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਕੋਲੋਂ ਕੀਰਤਨ ਵੀ ਸੁਣਦੇ ਹਾਂ। ਬੇਟਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ ਜੀ, ਇਹ ਕੀਰਤਨ ਤੁਸੀਂ ਕਿੱਥੋਂ ਸਿੱਖਿਆ?
ਇਹ ਮੈਂ ਭਾਈ ਗੁਰਭੇਜ ਸਿੰਘ ਜੀ ਤੋਂ ਸਿੱਖਿਆ ਹੈਗਾ ਵਾ। ਵੇਰਕੇ ਤੋਂ ਹੈਗੇ ਨੇ ਉਹ। ਤੇ ਹੁਣ ਤਾਂ ਉਹਨਾਂ ਦਾ ਆਉਣਾ ਜਾਣਾ ਮਤਲਬ ਕਿ ਮੁਸ਼ਕਿਲ ਹੋ ਗਿਆ ਵਾ ਥੋੜ੍ਹਾ ਜਿਹਾ, ਤੇ ਇਸ ਕਰਕੇ ਹੁਣ ਔਨਲਾਈਨ ਕਲਾਸ ਲਵਾ ਲਈਦੀ ਆ। ਤੇ ਹੁਣ ਵੈਸੇ ਮੈਂ ਮਾਤਾ ਜੀ, ਮਾਤਾ ਸਤਿੰਦਰ ਕੌਰ ਜੀ ਨਾਲ ਕੀਰਤਨ ਕਰਦੀ ਹਾਂ, ਜਥਾ ਬਣਿਆ ਹੋਇਆ ਵਾ। ਅੱਛਾ। ਹਾਂਜੀ, ਹੁਣ ਇਹਨਾਂ ਬੱਚਿਆਂ ਨੂੰ ਵੀ ਮੈਂ ਥੋੜ੍ਹੇ ਬੱਚੇ ਥੋੜ੍ਹੇ ਥੋੜ੍ਹੇ ਲੈ ਕੇ ਇਹਨਾਂ ਦੀ ਵੀ ਕਲਾਸ ਲਾਈ ਦੀ ਆ ਕਿ ਇਹ ਵੀ ਇਸ ਲਾਈਨ ਵਿੱਚ ਤੁਰਨ।
ਬੇਟਾ, ਅੱਜ ਕੱਲ੍ਹ ਜਿੱਥੇ ਨੌਜਵਾਨ ਲੜਕੀਆਂ ਨੇ ਟਿਕਟੌਕ ਤੇ ਜਾਂ ਇੰਸਟਾਗ੍ਰਾਮ ਤੇ ਜਾਂ ਯੂਟਿਊਬ ਤੇ ਵੀਡੀਓ ਪਾ ਰਹੀਆਂ ਨੇ, ਉਹ ਉਧਰ ਲੱਗੀਆਂ, ਤੁਸੀਂ ਇਸ ਪਾਸੇ ਲੱਗੇ ਹੋ ਜੇ, ਤੁਹਾਡਾ ਇਸ ਪਾਸੇ ਮਨ ਕਿੱਦਾਂ ਲੱਗਾ?
ਇਹ ਮੈਨੂੰ ਭਾਈ ਗੁਰਭੇਜ ਸਿੰਘ ਜੀ ਨੇ, ਉਹਨਾਂ ਹੀ ਤੋਰਿਆ ਵਾ। ਉਹ ਸਕੂਲ ਵੀ ਇੱਦਾਂ ਦਾ ਸੀ ਕਿ ਮਿਸ਼ਨਦੀਪ ਸਕੂਲ 'ਚ ਮੈਂ ਪੜ੍ਹੀ ਸੀਗੀ, ਹੋਸਟਲ ਸੀਗਾ, ਤੇ ਉੱਥੋਂ ਸ਼ੁਰੂਆਤ ਹੋਈ ਮੇਰੇ ਕੀਰਤਨ ਦੀ। ਹਾਂਜੀ, ਉਹ ਤੋਂ ਬਾਅਦ ਫਿਰ ਗੁਰਭੇਜ ਵੀਰ ਜੀ ਨਾਲ ਮੁਲਾਕਾਤ ਹੋਈ, ਫਿਰ ਉਹਨਾਂ ਥੋੜ੍ਹਾ ਗਾਈਡ ਕੀਤਾ ਮੈਨੂੰ, ਤੇ ਫਿਰ ਹੌਲੀ ਹੌਲੀ ਉਹਨਾਂ ਮੈਨੂੰ ਇਸ ਲਾਈਨ ਵਿੱਚ ਤੋਰਿਆ ਵਾ।
ਬੇਟਾ, ਤੁਹਾਡੇ ਘਰ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਕੀਰਤਨ ਕਰਦਾ ਸੀ?
ਪਾਪਾ ਕਰਦੇ ਸੀਗੇ। ਅੱਛਾ। ਹਾਂਜੀ।
ਤੇ ਫਿਰ ਇਹ ਜਿਹੜੀ ਵਿਰਾਸਤ ਦੇ ਵਿੱਚੋਂ ਕੀਰਤਨ ਦੀ ਮਿਲੀ ਕਿ ਪਾਪਾ ਵੱਲੋਂ ਵੇਖ ਵੇਖ ਕੇ ਕੀਰਤਨ ਸਿੱਖਿਆ?
ਨਹੀਂ ਨਹੀਂ, ਉਹਨਾਂ ਤੇ ਛੱਡ ਦਿੱਤਾ ਹੈਗਾ ਸੀ। ਅੱਛਾ। ਹਾਂਜੀ, ਤੇ ਬਾਅਦ ਵਿੱਚ ਜਦੋਂ ਵੀਰ ਜੀ ਨਾਲ ਮੁਲਾਕਾਤ ਹੋਈ, ਫਿਰ ਸਟਾਰਟ, ਫਿਰ ਕੀਰਤਨ ਹੋਇਆ ਵਾ, ਫਿਰ ਮੈਂ ਕੀਤਾ।
ਤੇ ਬੇਟਾ, ਕਿੰਨਾ ਸਮਾਂ ਲੱਗ ਗਿਆ ਇਹ ਕੀਰਤਨ ਸਿੱਖਦਿਆਂ ਜਾਂ ਹਾਰਮੋਨੀਅਮ ਸਿੱਖਦਾ?
ਮੈਂ ਕਿਸੇ ਤੋਂ ਬਸ ਸਿੱਖਿਆ ਨਹੀਂ ਸੀ ਪਹਿਲਾਂ, ਵੇਖ ਵੇਖ ਕੇ ਤਾਂ ਬਸ ਕਾਪੀ ਕੀਤਾ ਸੀਗਾ। ਅੱਛਾ। ਹਾਂਜੀ, ਫਿਰ ਜਦੋਂ ਵੀਰ ਜੀ ਨਾਲ ਮੁਲਾਕਾਤ ਹੋਈ, ਫਿਰ ਉਹਨਾਂ ਤੋਂ ਕਲਾਸ ਵਗੈਰਾ ਲਗਾਈ, ਫਿਰ ਥੋੜ੍ਹਾ ਹੋਰ ਐਕਸਪੀਰੀਅੰਸ ਹੋ ਗਿਆ ਵਾ।
ਕਿੰਨਾ ਸਮਾਂ ਹੋ ਗਿਆ ਇਹ ਕਲਾਸ ਲੈਂਦਿਆਂ?
3-4 ਸਾਲ ਹੋ ਹੀ ਗਏ ਆ।
3-4 ਸਾਲ ਹੋ ਗਏ ਨੇ। ਤੇ ਹੁਣ ਪੂਰਾ ਸਿੱਖ ਲਿਆ ਕਿ ਅਜੇ ਵੀ ਸਿੱਖਦੇ ਪਏ ਜੋ?
ਅਜੇ ਵੀ ਸਿੱਖ ਰਹੀ ਹਾਂ ਮੈਂ। ਹਾਂਜੀ।
ਹਾਂਜੀ ਬੇਟਾ, ਕਿੱਥੇ ਕਿੱਥੇ ਕੀਰਤਨ ਕਰਨ ਦਾ ਮੌਕਾ ਮਿਲਿਆ?
ਅੰਮ੍ਰਿਤਸਰ ਵਿੱਚ ਤੇ ਕਾਲੀ ਸਕੱਤਰੇ ਕੀਤਾ ਵਾ, ਆਪਣੇ ਗੁਰਦੁਆਰੇ ਵਿੱਚ ਵੀ ਕੀਤਾ ਹੈਗਾ ਵਾ ਤੇ ਕੁਛ ਲਾਈਵ ਵੀ ਕੀਤੇ ਹੋਏ ਨੇ। ਹਾਂਜੀ।
ਤੇ ਫਿਰ ਅੱਜ ਸਾਡੇ ਸਰੋਤਿਆਂ ਨੂੰ ਫਿਰ ਕਿਹੜਾ ਸ਼ਬਦ ਸੁਣਾਉਣ ਜਾ ਰਹੇ ਜੋ?
ਤੂੰ ਕਰਤਾ ਸਚਿਆਰ ਮੈਂਡਾ ਸਾਈਂ।
ਹਾਂ, ਸੁਣਾਓ ਫਿਰ।
ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੂੰ ਭਾਵੈ ਭਾਵੈ ਸੋਈ ਥੀਸੀ, ਜੋ ਤੂੰ ਭਾਵੈ ਭਾਵੈ ਸੋਈ ਥੀਸੀ, ਜੋ ਤੂੰ ਦੇਹੈ ਸੋਈ ਹੋ ਪਾਈ, ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ ਤੂੰ ਕਰਤਾ ਸਚਿਆਰ ਮੈਂਡਾ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ, ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਗਾ ਮਨਮੁਖ ਗਵਾਇਆ, ਆਪ ਵਿਛੋੜਿਆ ਆਪ ਮਿਲਾਇਆ, ਆਪ ਵਿਛੋੜਿਆ ਆਪ ਮਿਲਾਇਆ। ਜੋ ਤੂੰ ਭਾਵੈ ਭਾਵੈ ਸੋਈ ਥੀਸੀ, ਜੋ ਤੂੰ ਭਾਵੈ ਭਾਵੈ ਸੋਈ ਥੀਸੀ, ਜੋ ਤੂੰ ਦੇਹੈ ਸੋਈ ਹੋ ਪਾਈ, ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ।
ਬਹੁਤ ਵਧੀਆ। ਮੈਂ ਸਰੋਤਿਓ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿੱਥੇ ਇਸ ਧੀ ਨੇ ਕੀਰਤਨ ਸਿੱਖਿਆ ਹੈ, ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹਨਾਂ ਛੋਟੇ ਛੋਟੇ ਬੱਚਿਆਂ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਈ ਜਾਣ, ਜਿੱਥੇ ਇੱਕ ਇਸ ਧੀ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਆਪ ਤੇ ਕੀਰਤਨ ਇਹਨੇ ਸਿੱਖਿਆ ਹੀ ਸਿੱਖਿਆ ਹੈ ਤੇ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਇਹ ਜਿਹੜੀ ਧੀ ਹੈ, ਇਹ ਕਲਾਸਾਂ ਦੇ ਰਹੀ ਹੈ। ਤੇ ਮੈਂ ਹੈਰਾਨ ਉਸ ਟਾਈਮ ਤੇ ਹੋਇਆ ਜਦੋਂ ਇਹ ਧੀ ਨੇ ਕੀਰਤਨ ਕਰਦੀ ਪਈ ਤੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਹੈ ਬਹੁਤ ਵਧੀਆ ਤਬਲਾ ਵਜਾ ਰਿਹਾ ਸੀ ਬੈਕ ਸਾਈਡ ਤੇ, ਕਿ ਇਹਨਾਂ ਸਾਰੇ ਬੱਚਿਆਂ ਨੂੰ ਬਹੁਤ ਵੱਡਾ ਉਪਰਾਲਾ ਹੈ। ਸੋ ਸਰੋਤਿਓ, ਇਹੋ ਜਿਹੀਆਂ ਜਿਹੜੀਆਂ ਵੀਡੀਓ ਨਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇੱਥੇ ਕਿ ਇੰਸਟਾਗ੍ਰਾਮ ਤੇ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨੇ ਜਾਂ ਕੁੜੀਆਂ ਹੁੰਦੀਆਂ ਨੇ, ਅੱਜ ਕੱਲ੍ਹ ਵੇਖੋ ਕਿਹੜਾ ਫੈਸ਼ਨ ਤੁਰ ਪਿਆ ਹੈ ਕਿ ਇੱਕ ਜਿਹੜੀ 80 ਸਾਲ ਦੀ ਜਿਹੜੀ ਬਜ਼ੁਰਗ ਮਾਤਾ ਹੈ, ਉਹ ਵੀ ਇੰਸਟਾਗ੍ਰਾਮ ਤੇ ਨੱਚ ਨੱਚ ਕੇ ਜਿਹੜੀ ਆ ਉਹ ਰੀਲ ਬਣਾਉਂਦੀ ਪਈ ਆ। ਜੇ ਛੋਟੇ ਤੋਂ ਛੋਟਾ ਬੱਚਾ ਲਾਈਏ ਤੇ ਉਹ ਵੀ ਰੀਲ ਬਣਾਉਣ ਡਿਆ ਕਿ ਇਹ ਜਿਹੜੀ ਦੁਨੀਆ ਏ, ਇਹ ਭੇਡ ਚਾਲ ਬਣ ਚੁੱਕੀ ਆ ਤੇ ਇੱਕ ਇਹੋ ਜਿਹੇ ਵਹਿਣ ਵਿੱਚ ਵਹਿ ਤੁਰੀ ਆ ਜਿਹਦਾ ਕੋਈ ਮਤਲਬ ਹੀ ਨਹੀਂ, ਕੋਈ ਤੁਕ ਨਹੀਂ ਬਣਦਾ। ਸੋ ਜਿੱਥੇ ਇਸ ਧੀ ਦਾ ਬਹੁਤ ਵੱਡਾ ਉਪਰਾਲਾ ਕਿ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਦੀ ਪਈ ਆ, ਇਹਨਾਂ ਬੱਚਿਆਂ ਨੂੰ ਕੀਰਤਨ ਸਿਖਾਉਂਦੀ ਪਈ ਆ, ਇਹੋ ਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬੇਟਾ, ਹੁਣ ਅਗਲਾ ਜਿਹੜਾ ਸ਼ਬਦ ਸਾਡੇ ਸਰੋਤਿਆਂ ਨੂੰ ਕਿਹੜਾ ਸੁਣਾਉਣ ਜਾ ਰਹੇ ਜੋ?
ਕਵਨ ਸੰਜੋਗ।
ਹਾਂ, ਸੁਣਾਇਓ।
ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਪਲ ਪਲ ਨਿਮਖ ਸਦਾ ਹਰਿ ਜਪਨੇ, ਪਲ ਪਲ ਨਿਮਖ ਸਦਾ ਹਰਿ ਜਪਨੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਚਰਨ ਕਮਲ ਪ੍ਰਭ ਕੇ ਨਿਤ ਧਿਆਵੋ, ਚਰਨ ਕਮਲ ਪ੍ਰਭ ਕੇ ਨਿਤ ਧਿਆਵੋ, ਕਵਨ ਸੋ ਮਤ ਜਿਤ ਪ੍ਰੀਤਮ ਪਾਵੋ, ਕਵਨ ਸੋ ਮਤ ਜਿਤ ਪ੍ਰੀਤਮ ਪਾਵੋ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਐਸੀ ਕਿਰਪਾ ਕਰੋ ਪ੍ਰਭ ਮੇਰੇ, ਐਸੀ ਕਿਰਪਾ ਕਰੋ ਪ੍ਰਭ ਮੇਰੇ, ਹਰ ਨਾਨਕ ਬਿਸਰ ਨ ਕਹੂੰ ਬੇਰੇ, ਹਰ ਨਾਨਕ ਨਾ ਬਿਸਰ ਕਹੂੰ ਬੇਰੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਪਲ ਪਲ ਨਿਮਖ ਸਦਾ ਹਰਿ ਜਪਨ, ਪਲ ਪਲ ਨਿਮਖ ਸਦਾ ਹਰਿ ਜਪਨ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਜੋ ਪ੍ਰਭ ਆਪਣੇ ਮਿਲੋ ਪ੍ਰਭ ਆਪਣੇ।
ਬਹੁਤ ਵਧੀਆ। ਬੇਟਾ, ਆਪਣਾ ਸੁਪਨਾ ਕੀ ਹੈ?
ਮੇਰਾ ਸੁਪਨਾ ਇਹ ਹੈ ਕਿ ਮੈਂ ਵੱਡੀ ਸਟੇਜਾਂ ਤੱਕ ਪਹੁੰਚ ਕੇ ਵੀ ਕੀਰਤਨ ਕਰ ਸਕਾਂ।
ਠੀਕ ਹੈ।
ਮੈਂ ਖੁਦ ਆਪਣੇ ਮਤਲਬ ਕਿ ਜਥਾ ਲੈ ਕੇ ਕੀਰਤਨ ਕਰਾਂ।
ਠੀਕ ਹੈ।
ਹਾਂਜੀ।
ਤੇ ਹੁਣ ਕਿੰਨੇ ਬੱਚਿਆਂ ਨੂੰ ਤੁਸੀਂ ਕੀਰਤਨ ਸਿਖਾ ਰਹੇ ਹੋ?
10 ਕੁ ਹੈਗੇ ਆ, ਕੁਛ ਟਿਊਸ਼ਨ ਗਏ ਹੋਏ ਨੇ, ਇਸ ਕਾਰਨ ਆ ਨਹੀਂ ਰਹੇ ਉਹ।
ਠੀਕ ਹੈ।
ਹਾਂਜੀ।
ਇਸ ਧੀ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਜਿੱਥੇ ਅੱਜ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਹਾਂ ਕਿ ਜਿਹੜੇ ਬੱਚੇ ਮੋਬਾਈਲ ਤੇ ਰੀਲਾਂ ਬਣਾਉਂਦੇ ਨੇ, ਇੰਸਟਾਗ੍ਰਾਮ ਤੇ ਪਾਉਂਦੇ ਨੇ ਤੇ ਪੁੱਠੀ ਲਾਈਨ 'ਚ ਲੱਗੇ ਹੋਏ ਨੇ, ਉੱਥੇ ਇਹ ਧੀ ਦਾ ਬਹੁਤ ਵੱਡਾ ਉਪਰਾਲਾ ਕਿ ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਦੀ ਪਈ ਹੈ ਤੇ ਇਹਨਾਂ ਨੂੰ ਕੀਰਤਨ ਸਿਖਾਉਂਦੀ ਪਈ ਹੈ। ਧੀ ਨੇ ਇੱਕ ਗੱਲ ਲਾਸਟ ਤੇ ਕਹੀ ਹੈ ਕਿ ਮੇਰਾ ਸੁਪਨਾ ਜਿਹੜਾ ਹੈ ਕਿ ਮੈਂ ਵੱਡੀ ਸਟੇਜ ਤੇ ਕੀਰਤਨ ਕਰਾਂ ਤੇ ਆਪਣਾ ਇੱਕ ਜਥਾ ਬਣਾਵਾਂ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।